ਤੁਸੀਂ ਦੇਖ ਰਹੇ ਹੋ APNLive। ਇਹ ਜੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸਭ ਲੁਧਿਆਣਾ ਵਿੱਚ ਪੈਂਦੇ ਨਿਊ ਸ਼ਕਤੀ ਨਗਰ ਦੀਆਂ ਹਨ, ਜਿੱਥੇ ਸਵੇਰੇ 6 ਵਜੇ ਦੇ ਕਰੀਬ ਲੱਗੀ ਇੱਕ ਫੈਕਟਰੀ 'ਚ ਅੱਗ ਅਤੇ ਲੱਖਾਂ ਦਾ ਹੋਇਆ ਨੁਕਸਾਨ। ਲੁਧਿਆਣਾ ਤੋਂ ਤੁਸ਼ਾਰ ਕਪੂਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਸੰਘਣੀ ਆਬਾਦੀ।
ਇਹ ਸਾਨੂੰ ਸਵੇਰੇ 6:30 ਵਜੇ ਦੇ ਕਰੀਬ ਕੰਟਰੋਲ ਰੂਮ ਤੋਂ ਮੈਸੇਜ ਆਇਆ ਸੀਗਾ ਜੀ ਕਿ ਨਿਊ ਸ਼ਕਤੀ ਨੰਬਰ ਗਲੀ ਨੰਬਰ 8 ਦੇ ਵਿੱਚ ਇੱਕ ਫੈਕਟਰੀ 'ਚ ਅੱਗ ਲੱਗ ਗਈ ਹੈ। ਅਸੀਂ ਮੌਕੇ 'ਤੇ ਪਹੁੰਚੇ ਹਾਂ, ਫਾਇਰ ਬ੍ਰਿਗੇਡ ਨੂੰ ਬੁਲਾਇਆ। ਫਾਇਰ ਬ੍ਰਿਗੇਡ 15 ਕੁ ਮਿੰਟ, 10 ਮਿੰਟ 15 ਆ ਗਈ ਹੈ ਫਾਇਰ ਬ੍ਰਿਗੇਡ ਵੀ ਅਤੇ ਅੱਗ 'ਤੇ ਕੰਟਰੋਲ ਪਾ ਲਿਆ ਗਿਆ ਜੀ।
ਤੇ ਜਿਹੜੀ ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ, ਕੋਈ ਹੈ ਜਾਣਕਾਰੀ ਕਿੰਨੀਆਂ ਗੱਡੀਆਂ ਲੱਗ ਚੁੱਕੀਆਂ?
ਚਾਰ ਨਹੀਂ, ਗੱਡੀਆਂ ਤਾਂ 8 ਲਗਾਤਾਰ ਕੰਮ ਕਰ ਰਹੀਆਂ ਨੇ, ਇਹ ਲੱਗ ਚੁੱਕੀਆਂ, ਫਾਇਰ ਬ੍ਰਿਗੇਡ ਨੂੰ ਪਤਾ ਕਿੰਨੀਆਂ ਲੱਗ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਜੀ।
ਠੀਕ ਹੈ ਜੀ। ਤੇ ਕੋਈ ਜਾਨੀ ਨੁਕਸਾਨ ਜੀ? ਕੋਈ ਜਾਨੀ ਨੁਕਸਾਨ ਨਹੀਂ। ਤੇ ਜਿਹੜਾ ਜੀ ਅੰਦਰ ਜਿਹੜਾ ਮਾਲ ਦਾ ਨੁਕਸਾਨ ਦਾ ਕੋਈ ਲੱਗਿਆ ਜੀ ਪਤਾ ਜੀ?
ਨਹੀਂ, ਇਹ ਓਨਰ ਨੂੰ ਪਤਾ ਜੀ, ਸਾਨੂੰ ਨਹੀਂ ਪਤਾ ਮਾਲ ਦੇ ਨੁਕਸਾਨ ਦਾ ਕਿੰਨਾ ਨਹੀਂ, ਕੁਛ ਨਹੀਂ, ਅੱਗ ਲੱਗਣ ਦੇ ਕਾਰਨ ਦਾ ਹਾਲੇ ਕੁਛ ਨਹੀਂ ਪਤਾ ਲੱਗਾ, ਹਾਲੇ ਤਾਂ ਅੱਗ ਬੁਝਾ ਰਹੇ ਆ ਜੀ, ਉਸ ਤੋਂ ਬਾਅਦ ਹੋਊਗਾ।
ਅੱਗ ਲੱਗਣ ਦੇ ਕਾਰਨ ਦਾ ਕੋਈ ਪਤਾ ਲੱਗਿਆ?
ਇਹ ਸਰ ਅੱਗ ਦੇਖੋ 7 ਵਜੇ ਲੱਗੀ ਸੀਗੀ ਜੀ। ਇਹ ਕਾਰਨ ਤਾਂ ਮਾਲਕ ਦੱਸਣਗੇ ਜੀ ਕਿੱਦਾਂ ਅੱਗ ਲੱਗੀ ਹੈ ਜੀ, ਕਿਸ ਤਰ੍ਹਾਂ ਨਹੀਂ ਲੱਗੀ।
ਤੁਸੀਂ ਕਿੰਨੇ ਵਜੇ ਤੱਕ ਪਹੁੰਚ ਗਏ ਸੀ?
ਅਸੀਂ ਸਰ ਇਹ ਸਾਨੂੰ ਇਤਲਾਹ ਮਿਲੀ ਜੀ 7 ਵਜੇ ਸਾਨੂੰ ਸੂਚਨਾ ਮਿਲੀ ਹੈ। ਅਸੀਂ ਪਹਿਲੀ ਗੱਡੀ ਸੁੰਦਰ ਨਗਰ ਤੋਂ ਭੇਜੀ ਆ, ਆ ਕੇ ਦੇਖਿਆ ਕਿ ਅੱਗ ਬਹੁਤ ਜ਼ਿਆਦਾ ਸੀਗੀ ਤੇ ਉਸ ਤੋਂ ਬਾਅਦ ਅਸੀਂ ਬਾਕੀ ਆਪਣੀ ਸਾਰੀ ਗੱਡੀਆਂ ਮੂਵ ਕਰਵਾਈਆਂ ਜੀ।
ਹੁਣ ਤੱਕ ਕਿੰਨੀਆਂ ਕੁ ਗੱਡੀਆਂ ਮਤਲਬ?
ਗੱਡੀਆਂ ਸਰ ਹੁਣ ਤੱਕ ਅਸੀਂ 40 ਤੋਂ 45 ਗੱਡੀਆਂ ਜਿਹੜੀਆਂ ਪਾਣੀ ਦੀਆਂ ਪਾ ਦਿੱਤੀਆਂ ਜੀ। ਅੱਗ ਇਸ ਟਾਈਮ 80 ਤੋਂ 90% ਜਿਹੜੀ ਕੰਟਰੋਲ ਹੈ ਜੀ।
ਭਾਈ ਕੰਟਰੋਲ ਹੋ ਗਿਆ ਹੁਣ?
ਹਾਂਜੀ ਸਰ, 80 ਤੋਂ 90% ਕੰਟਰੋਲ ਹੈਗਾ, ਬਾਕੀ ਜਿਹੜਾ ਸਪਰੇਅ ਹੈਗਾ ਇਹਨੂੰ ਹਲੇ ਘੰਟਾ ਕੁ ਲੱਗੇਗਾ ਜੀ।
ਇਹ ਸਰਕਟ ਹੋਈ ਆ।
ਕੀ ਹੋਇਆ?
ਸਰਕਟ ਬਿਜਲੀ ਦੀ।
ਕਿੰਨੇ ਕੁ ਵਜੇ ਦੇ ਕਰੀਬ ਜਿਹੜੀ ਅੱਗ ਲੱਗੀ ਹੈ?
ਇਹ ਪਤਾ ਲੱਗਾ 6 ਵਜੇ।
6 ਵਜੇ ਪਤਾ ਲੱਗਿਆ।
ਹੂੰ।
ਤੇ ਮਤਲਬ ਕਿੰਨੀ ਦੇਰ ਤੱਕ ਐਂਬੂਲੈਂਸ ਆ ਗਈਆਂ ਸੀ ਇੱਥੇ ਜਦੋਂ ਪਤਾ ਲੱਗਿਆ ਵੀ 6 ਵਜੇ ਅੱਗ ਲੱਗ ਗਈ ਹੈ?
ਹਮਰੇ ਵੀ ਅੱਧੇ ਘੰਟੇ ਤੱਕ ਗੱਡੀ ਆ ਗਈ ਸੀ।
ਕਿੰਨੀਆਂ ਕੁ ਗੱਡੀਆਂ ਆ ਚੁੱਕੀਆਂ?
ਗੱਡੀ ਤਿੰਨ ਚਾਰ ਗੱਡੀਆਂ।
ਕਾਫੀ ਆਈਆਂ, ਘੱਟੋ ਘੱਟ 15-20 ਆਈ ਗਈ ਹੋਣੀਆਂ, ਤੇ ਜਿਹੜੀ ਗੱਡੀ ਖਾਲੀ ਹੁੰਦੀ ਆ।
ਨੁਕਸਾਨ ਵਗੈਰਾ ਦਾ ਅਨੁਮਾਨ ਲੱਗਿਆ ਜੀ?
ਨੁਕਸਾਨ ਬਾਰੇ ਨਹੀਂ ਪਤਾ ਲੱਗਾ ਕਿੰਨਾ ਹੋਇਆ, ਉਹ ਤਾਂ ਬਾਅਦ ਚ ਪਤਾ ਲੱਗੂਗਾ।
ਕੋਈ ਜਾਨੀ ਨੁਕਸਾਨ ਤਾਂ
ਉਹ ਤਾਂ ਜੋ ਮਾਲਕ ਨੂੰ ਪੁੱਛਾਂਗੇ ਫਿਰ ਪਤਾ ਲੱਗੂ ਕੀ ਅੰਦਰ ਸੀਗਾ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਮੇਰਾ ਨਾਮ ਵਿਪਨ ਓਝਾ ਜੀ।
ਅੱਛਾ, ਜਿਹੜੀ ਆ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਜੀ, ਉਹ ਕੀ ਫਰਮ ਦਾ ਨਾਮ ਕੀ?
ਸ਼੍ਰੀ ਰਾਮ ਵੂਲ ਟ੍ਰੇਡਰਸ।
ਇੱਧਰ ਦੇਖੋ ਜੀ। ਕੀ ਉਹਦਾ ਕੀ ਬਣਦੀ, ਕਿਸ ਚੀਜ਼ ਦੀ ਫੈਕਟਰੀ?
ਲੇਡੀਜ਼ ਆਈਟਮ ਬਣਦੀ ਹੈ ਜੀ, ਲੇਡੀਜ਼ ਆਈਟਮ ਬਣਦੀ ਹੈ, ਜੈਂਟਸ ਆਈਟਮ ਵੀ ਬਣਦੀ ਹੈ।
ਅੱਗ ਕਿੰਨੇ ਕੁ ਵਜੇ ਲੱਗੀ ਸੀ?
ਤਕਰੀਬਨ ਮੈਨੂੰ ਜੀ 7:12 ਤੇ ਫੋਨ ਆਇਆ ਹੋਇਆ ਤੇ ਉਮੀਦ ਕਰਦਾ ਕਿ 6, 6:30 ਵਜੇ ਅੱਗ ਲੱਗੀ ਹੋਈ।
ਅੱਛਾ, ਕੋਈ ਅੱਗ ਲੱਗਣ ਦਾ ਕਾਰਨ ਕੋਈ ਪਤਾ ਲੱਗਿਆ ਜੀ?
ਕੁਛ ਨਹੀਂ ਪਤਾ ਚੱਲਿਆ ਜੀ, ਉੱਪਰ ਹੀ ਲੱਗੀ ਅੱਗ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਦੋਂ
ਜਾਨੀ ਨੁਕਸਾਨ ਨਹੀਂ ਜੀ ਹੋਇਆ। ਰਾਤੀ ਅੰਦਰ ਕਾਰੀਗਰ ਹੈਗੇ ਸੀ ਦੋ, ਉਹ ਨਿਕਲ ਆਏ ਸੀ ਬਾਹਰ।
ਠੀਕ ਹੈ।
ਨੁਕਸਾਨ ਕਿੰਨਾ ਹੋਇਆ?
ਨੁਕਸਾਨ ਤਾਂ ਬਹੁਤ ਹੀ, ਉੱਪਰ ਸਟਾਕ ਪਿਆ ਸੀ, ਧਾਗਾ ਪਿਆ ਸੀ।
ਮਸ਼ੀਨਰੀ ਵੀ ਸੀਗੀ ਵੀ ਅੰਦਰ?
ਨਹੀਂ, ਮਸ਼ੀਨਰੀ ਬੇਸਮੈਂਟ ਸੀ ਜੀ।
ਕਿਹੜੀ ਜਗ੍ਹਾ ਹੈ?
ਮਸ਼ੀਨਰੀ ਹੈਗੀ ਸੀ ਉੱਪਰ, ਮਸ਼ੀਨਾਂ ਹੈਗੀਆਂ ਸੀ, ਚਾਰ ਮਸ਼ੀਨਾਂ ਹੈਗੀਆਂ ਸੀ ਉੱਪਰ।
ਕੀ ਫਰਮ ਦਾ ਕੀ ਨਾਮ ਹੈ ਜੀ?
ਸ਼੍ਰੀ ਰਾਮ ਵੂਲ ਟ੍ਰੇਡਰਸ।
ਕਿਹੜੇ ਏਰੀਆ 'ਚ ਪੈਂਦੀ?
ਸ਼ਕਤੀ ਨਗਰ।
ਕੋਈ ਨਹੀਂ ਰੇਡੀ ਆ ਗਈ।